ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੀ ਹਾਂ ਕਿ ਫਰੈਂਡ ਠੀਕ ਹੋਵੋਗੇ। ਤੇ ਲੋ ਜੀ ਫਰੈਂਡ, ਆਪਾਂ ਨੇ ਕੀਤੀ ਸੀ ਕਿ ਸ਼ੋਪਿੰਗ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਅੱਜ ਮੈंने ਕੀ ਖਰੀਦਿਆ। ਕੋਈ ਜ਼ਿਆਦਾ ਵੱਡੀ ਤਾਂ ਹੈ ਨਹੀਂ ਗੀ, ਬਸ ਮੈਂ ਥੋੜ੍ਹਾ ਜਿਹਾ ਕਿਚਨ ਲਈ ਕੁਛ ਮੰਗਾਇਆ ਸੀਗਾ। ਤੇ ਇੱਥੇ ਹੁਣ ਰਮਣੀਤ ਕਹਿ ਰਿਹਾ ਸੀਗਾ, ਕਹਿੰਦਾ ਮੰਮਾ ਮੈਂ ਓਪਨ ਕਰਾਂਗਾ, ਹੈ ਨਾ। ਇਹਨੂੰ ਆਏ ਨੂੰ ਕਾਫੀ ਦਿਨ ਹੋ ਗਏ, ਸੱਚੀ ਮੈਂ ਖੋਲ੍ਹਿਆ ਨਹੀਂ ਹੈਗਾ, ਮੈਨੂੰ ਬਿਲਕੁਲ ਵੀ ਟਾਈਮ ਨਹੀਂ ਮਿਲ ਰਿਹਾ ਸੀਗਾ। ਮੈਨੂੰ ਐ ਸੀਗਾ ਵੀ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਾਂਗੇ, ਕਈ ਵਾਰੀ ਕੋਈ ਡਿਫੈਕਟਡ ਪੀਸ ਹੁੰਦਾ ਤਾਂ ਹੈ ਨਾ ਚੇਂਜ ਹੋ ਜਾਂਦਾ, ਇਸ ਕਰਕੇ ਵੈਸੇ ਵੀਡੀਓ ਸ਼ੂਟ ਕਰਨ ਦਾ ਵੀ ਫਿਰ ਟਾਈਮ ਹੀ ਨਹੀਂ ਲੱਗ ਰਿਹਾ ਸੀਗਾ। ਮੈਂ ਕਿਹਾ ਚਲੋ ਅੱਜ ਕਰਦੇ ਹਾਂ। ਤੇ ਇਹਨੂੰ ਹੁਣ ਖੋਲ੍ਹ ਰਹੀ ਸੀਗੀ। ਤੇ ਫਰੈਂਡ, ਜਿਹੜੇ ਚੈਨਲ 'ਤੇ ਆਪਣੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅੱਗੇ ਦੱਸਾਂਗੀ ਵੀ ਆਪਾਂ ਰੈਡੀਮੇਡ ਜਿਹੜੇ ਕੱਪੜੇ ਨੇ ਉਹ ਕਿੱਥੋਂ ਆਪਾਂ ਲੈ ਸਕਦੇ ਹਾਂ ਸਹੀ ਰੇਟ ਦੇ ਵਿੱਚ, ਤੇ ਕੁਛ ਕੁ ਜਾਣਕਾਰੀ ਆਪਣੀ ਮਸ਼ੀਨ ਬਾਰੇ ਵੀ ਦਵਾਂਗੀ। ਤੇ ਇੱਥੇ ਵੈਸੇ ਰਮਣੀਤ ਜਿੱਦ ਕਰ ਰਿਹਾ ਸੀਗਾ ਵੀ ਮੈਂ ਨਹੀਂ ਖੋਲ੍ਹਣਾ, ਮੈਂ ਕਿਹਾ ਚੱਲ ਠੀਕ ਹੈ ਤੂੰ ਹੀ ਖੋਲ੍ਹ ਲਈ। ਤੇ ਇੱਥੇ ਵੈਸੇ ਖੋਲ੍ਹ ਲਿਆ ਸੀਗਾ ਇਹਨੇ। ਇਹ ਮੰਗਾਏ ਸੀਗੇ ਮੈਨੇ ਮੀਸ਼ੋ ਤੋਂ। ਮੀਸ਼ੋ ਤੋਂ ਹੀ ਜ਼ਿਆਦਾਤਰ ਮੈਂ ਸ਼ੋਪਿੰਗ ਵਗੈਰਾ ਕਰਦੀ ਹੁੰਦੀ ਹਾਂ, ਅਗਰ ਚਾਹੇ ਥੋੜ੍ਹੀ ਕਰਾਂ ਚਾਹੇ ਬਹੁਤੀ ਕਰਾਂ। ਜ਼ਿਆਦਾ ਤਾਂ ਮੈਂ ਪੈਸਾ ਵਗੈਰਾ ਇੰਨਾ ਨਹੀਂ ਖਰਚ ਕਰਦੀ ਗੀ, ਸੋਚ ਸਮਝ ਕੇ ਕਰਦੀ ਹਾਂ, ਕਿਉਂਕਿ ਦੇਖੋ ਪੈਸਾ ਕਮਾਉਣਾ ਬਹੁਤ ਔਖਾ ਸੱਚੀ, ਖਰਚ ਕਰਨਾ ਬਹੁਤ ਜ਼ਿਆਦਾ ਆਸਾਨ ਹੈ। ਤੇ ਆਹ ਮੈਨੇ ਮੰਗਾਏ ਸੀਗੇ ਰੈਕ ਜੇ। ਵੈਸੇ ਤਾਂ ਮੈਨੇ ਮੰਗਾਏ ਸੀਗੇ ਇਹ ਮਤਲਬ ਕਿ ਬਾਥਰੂਮ ਲਈ, ਹੈ ਨਾ, ਵੀ ਬਾਥਰੂਮ 'ਚ ਵੀ ਯੂਜ਼ ਹੋ ਜਾਣ, ਕਿਚਨ 'ਚ। ਮੇਨ ਮੇਰਾ ਸੀਗਾ ਵੀ ਚਲੋ ਕਿਚਨ 'ਚ ਮੈਂ ਇਹਨੂੰ ਯੂਜ਼ ਕਰ ਲਵਾਂਗੀ, ਹੈ ਨਾ। ਇਹ ਆਏ ਸੀਗੇ ਦੋ, ਮੈਨੂੰ ਸੀਗਾ ਵੀ ਚਲੋ ਇੱਕ ਪੀਸ ਆਊਗਾ, ਪਰ ਆ ਗਏ ਇਹ ਦੋ। ਬਹੁਤ ਵਧੀਆ ਸੀਗੇ, ਅੱਛਾ ਜੀ, ਸਾਫ ਸੁਥਰੇ ਸੀਗੇ, ਕੁਆਲਿਟੀ ਵੀ ਵਧੀਆ ਸੀਗੀ। ਇਹਦੇ ਨਾਲ ਇਹ ਤਿੰਨ ਚਾਰ ਚੇਪੀਆਂ ਜੀ ਆਈਆਂ ਸੀਗੀਆਂ, ਦੋ ਪੀਸ ਆਏ ਨੇ ਮੈਨੂੰ, ਇਹ ਬਹੁਤ ਸੋਹਣੇ ਨੇ, ਪਰ ਮੈਂ ਇਹਨੂੰ ਵਰਤ ਨਹੀਂ ਸਕਦੀ ਹੈਗੀ ਉਹ, ਕਿਉਂਕਿ ਇਹ ਨਾ ਥੋੜ੍ਹੇ ਕੁ ਨਾ ਛੋਟੇ ਆਏ ਨੇ, ਮਤਲਬ ਕਿ ਇਹਦੇ 'ਚ ਨਾ ਡੱਬਾ ਕਿੱਲੋ ਦਾ ਆ ਨਹੀਂ ਰਿਹਾ ਹੈਗਾ, ਚੌੜਾਈ ਘੱਟ ਹੈ ਇਹਨਾਂ ਦੀ। ਇਹਦੇ ਵਿੱਚ ਆ ਦੇਖੋ, ਮੈਂ ਡੱਬਾ ਪਾ ਕੇ ਦੇਖ ਰਹੀ ਸੀਗੀ, ਮੇਰੇ ਕੋਲ ਆਹ ਵਾਲੇ ਡੱਬੇ ਜਿਹੇ ਨੇ ਜਿਹਦੇ ਵਿੱਚ ਮਤਲਬ ਕਿ ਖੰਡ ਚਾਹ ਚੀਨੀ ਪਾਈ ਹੋਈ ਹੈ, ਇਹ ਵਾਲੇ ਨੇ, ਹੈ ਨਾ, ਇਹ 'ਚ ਆਏ ਨਹੀਂ। ਤੇ ਹੁਣ ਰਮਣੀਤ ਦੇ ਡੈਡੀ ਮੈਨੂੰ ਹੱਸ ਰਹੇ ਸੀ ਕਿ ਕਹਿੰਦਾ ਬਸ ਹੋ ਗਏ, ਕਹਿੰਦਾ ਕਰਤੇ, ਕਹਿੰਦਾ ਪੈਸੇ ਖਰਾਬ। ਮੈਂ ਕਿਹਾ ਨਾ, ਪੈਸੇ ਤਾਂ ਨਹੀਂ ਖਰਾਬ ਕੀਤੇ ਹੈਗੇ, ਮੈਂ ਕਿਹਾ ਚਲੋ ਦੇਖਦੇ ਹਾਂ ਵੀ ਨਹੀਂ ਆਪਾਂ ਇਹਦੇ 'ਚ ਕੋਈ ਹੋਰ ਚੀਜ਼ ਆਈਟਮ ਰੱਖ ਲਵਾਂਗੇ, ਹੈ ਨਾ। ਮੈਂ ਮੋੜ ਵੀ ਨਹੀਂ ਸਕਦੀ ਕਿਉਂਕਿ ਹਫਤੇ ਤੋਂ ਉੱਤੇ ਹੋ ਗਿਆ ਸੀਗਾ, ਬਸ ਖੋਲ੍ਹਣ ਦਾ ਟਾਈਮ ਨਹੀਂ ਆਇਆ। ਕੁਛ ਇਹਨਾਂ ਦਾ ਪ੍ਰਾਈਜ਼ ਵੀ ਠੀਕ ਸੀਗਾ, 170 ਰੁਪਏ ਦੇ ਵਿੱਚ ਮੈਨੂੰ ਦੋ ਆ ਗਏ ਸੀਗੇ। ਤੇ ਆਹ ਮਿਲੇ ਸੀਗੇ ਇਹਦੇ ਨਾਲ ਇਹ ਚੇਪੀਆਂ ਜੀਆਂ ਜਿਹੜੀ ਲਾਉਣ ਵਾਲੀਆਂ ਸੀਗੀਆਂ। ਫਿਰ ਬਾਅਦ 'ਚ ਮੈਨੇ ਸਕਰੂ ਦੇਖੇ ਨੇ ਵੀ ਇਹਦੇ 'ਚ ਸਕਰੂ ਵੀ ਸੀਗੇ। ਪਹਿਲਾਂ ਮੇਰਾ ਮਾਇੰਡ ਜਿਹਾ ਹੋ ਗਿਆ ਸੀਗਾ ਵੀ ਹੈ ਵੀ ਇਹਦੇ 'ਚ ਕਿਵੇਂ ਅਟਕੂਗੀ ਇਹ, ਵੀ ਆਪਾਂ ਨੇ ਸਾਫ਼ ਸੂਫ ਵੀ ਕਰਨੇ ਹੁੰਦੇ ਨੇ, ਹੈ ਨਾ, ਸਫਾਈਆਂ ਵਗੈਰਾ ਵੀ, ਤਾਂ ਕਰਕੇ। ਤੇ ਚਲੋ ਸਕਰੂ ਵੀ ਹੈਗੇ ਸੀਗੇ, ਇਹ ਵੀ ਇਹਦੇ 'ਤੇ ਲੱਗ ਜਾਣਗੇ। ਪਰ ਹੁਣ ਇਹ ਕਿਚਨ ਦੇ ਵਿੱਚ ਤਾਂ ਲੱਗਣੇ ਨਹੀਂ ਹੈਗੇ, ਕਿਉਂਕਿ ਮੈਂ ਸੋਚਿਆ ਸੀਗਾ ਵੀ ਮੈਂ ਇਹਨੂੰ ਕਿਚਨ ਦੇ ਵਿੱਚ ਯੂਜ਼ ਕਰਾਂਗੀ। ਜਿਹੜੇ ਆਪਣੇ ਕਿੱਲੋ ਦੇ ਡੱਬੇ ਹੈਗੇ ਨੇ ਵੀ ਉਹ ਇਹਦੇ 'ਚ ਯੂਜ਼ ਹੋਣਗੇ, ਪਰ ਹੋ ਨਹੀਂ ਰਹੇ ਹੈਗੇ। ਜਾਂ ਤਾਂ ਮੈਨੂੰ ਡੱਬੇ ਹੀ ਹੋਰ ਲੈ ਕੇ ਆਉਣੇ ਪੈਣਗੇ ਖੰਡ ਚਾਹ ਚੀਨੀ ਦੇ, ਜਾਂ ਇਹਨਾਂ ਨੂੰ ਚੇਂਜ, ਇਹ ਤਾਂ ਪਰ ਹੋਣੇ ਨਹੀਂ ਹੈਗੇ ਹੁਣ। ਠੀਕ ਹੈ ਜੀ, ਆਪਾਂ ਨੇ ਮੀਸ਼ੋ ਤੋਂ ਸ਼ੋਪਿੰਗ ਕੀਤੀ ਸੀਗੀ, ਇਹ ਲੈ ਕੇ ਆਈ ਸੀਗੀ ਆਪਾਂ ਫੋਨ।
ਲੈ ਕੇ ਆਏ ਨੇ।
ਤੇਰੀ ਕਵਰ ਵੀ ਦਿੱਤਾ ਆਪਾਂ ਨੂੰ। ਨਿਊ ਫੋਨ ਲੈ ਕੇ ਆਇਆ Oppo ਦਾ, Oppo A3 Pro,
22 ਹੈ।
Oppo A3 Pro 5G। ਇਹ ਫੋਨ ਲੈ ਕੇ ਆਏ ਹਾਂ, ਕਾਫੀ ਟਾਈਮ ਤੋਂ ਮੈਨੂੰ ਲੋੜ ਸੀ ਫੋਨ ਦੀ, ਹੁਣ ਐਕਟੀਵੇਟ ਹੋ ਜੂਗੀ ਤੇਰੀ। ਓਪਨ ਤਾਂ ਵੈਸੇ ਆਪਾਂ ਨੇ ਕਰ ਲਿਆ ਸੀਗਾ, ਤੁਹਾਨੂੰ ਵੀਡੀਓ ਖੋਲ੍ਹ ਫੇਰ। ਮੈਂ ਫਸਟ ਟਾਈਮ ਦੇਖ ਰਹੀ ਹਾਂ।
ਕਰ ਦੇ।
ਓਪੋ।
ਆਹ ਦੇਖ ਲੈ ਫੁਕਰੇ ਜੇ ਥਾਰ ਲੈ ਕੇ ਹਜ਼ਾਰ ਜੀ ਮੂਹਰੇ ਕੁਛ ਆ ਗਿਆ, ਬ੍ਰੇਕ ਲਾਉਣ ਲੱਗਿਆ, ਸਾਰੀ ਉਖੜ ਗਈ।
ਕੀ ਹੋ ਗਿਆ?
ਐਵੇਂ ਮੁੰਡੇ ਦੇ ਯਾਰ ਜੁੱਤੀਆਂ ਮਾਰ ਗਿਆ ਕਿਤੇ। ਉਹ ਟੁੱਟ ਗਈ ਤਾਰ, ਉਹ ਆਹ ਟੁੱਟ ਗਈ, ਸਾਰਾ ਕੁਝ ਉਹ ਥੱਲੇ ਤੋਂ ਬਾਅਦ ਡਿੱਗ ਗਿਆ।
ਕੀ ਆ ਗਿਆ ਮੂਹਰੇ?
ਥਾਰ ਕਿਹਦੇ ਵਰਗੇ ਹੋਏ ਜਵਾਕ ਜਮੇ ਭਜਾ ਲਵਾਂਗੇ।
ਹਾਂ, ਆ ਦੇਖੋ ਜੀ ਫੋਨ ਆਪਣਾ।
ਭੱਜੀ ਹੋਈ ਚੀਜ਼ ਨੂੰ ਪ੍ਰੋਬਲਮ ਨਹੀਂ
ਉਹਦਾ ਵੀਡੀਓ 'ਚ ਨਾ ਕੁਝ ਦਿਖਾ ਰਹੇ ਸੀਗੇ।
ਬਾਕਸ ਦਿਖਾ, ਬਾਕਸ ਆ ਇੱਧਰ
ਬਹੁਤ ਸੋਹਣਾ ਫੋਨ ਹੈ। ਇਹ ਆਪਾਂ ਨੂੰ ਪਿਆ 18,000 ਦਾ,
ਆਹ ਦਿਖਾ ਬਾਕਸ।
18,000 ਦਾ ਫੋਨ। ਇਹ Oppo A3। First time ਹੀ ਮੈਂ Oppo ਦੀ ਕੰਪਨੀ ਹੈ ਜਿਹੜੀ ਯੂਜ਼ ਕਰ ਰਹੀ ਹਾਂ, ਨਹੀਂ ਅਸੀਂ ਸ਼ੁਰੂ ਤੋਂ ਹੀ Samsung ਹੀ ਯੂਜ਼ ਕਰ ਰਹੇ ਹਾਂ। ਮੈਂ ਕਿਹਾ ਚਲੋ ਐਤਕੀ ਆਪਾਂ Oppo ਦਾ ਕਰਕੇ ਦੇਖਦੇ ਹਾਂ, ਵਰਤ ਕੇ ਦੇਖਦੇ ਹਾਂ ਕਿਵੇਂ ਦਾ। ਕਾਫੀ ਗੇਮ ਵਗੈਰਾ ਇਹ 'ਚ ਉਹ ਕਰੀ ਹੋਈਆਂ ਨੇ ਉਹਨਾਂ ਨੇ ਡਾਊਨਲੋਡ ਵਗੈਰਾ, ਹੈ ਨਾ। ਨਿਊ ਫੋਨ ਲੈ ਕੇ ਆਏ ਆਪਾਂ।
ਜਿਹੜਾ ਪੁਰਾਣਾ ਫੋਨ ਬੱਚੇ ਨੂੰ
ਇਹ ਕਹਿੰਦਾ ਪੁਰਾਣਾ ਫੋਨ ਮੈਨੂੰ ਦੇ ਦਿਓ। ਨਹੀਂ, ਪੁਰਾਣਾ ਫੋਨ ਹਲੇ ਤੇਰੀ ਉਮਰ ਨਹੀਂ ਹੈਗੀ ਪੁੱਤ ਫੋਨ ਲੈਣ ਦੀ।
ਨਹੀਂ ਯਾਰ, ਫੋਨ ਖਰਾਬ ਹੋ ਗਿਆ।
ਨਹੀਂ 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 ਨਹੀਂ।
ਮੁਕੇਸ਼ ਦੀ ਆ ਗਿਆ।
ਆਪਾਂ ਨੇ ਆਹ ਦੇਖੋ ਕਵਰ ਵੀ ਇਹਦਾ ਲੈ ਕੇ ਆਏ ਸੀਗੇ। ਇਹ ਮੈਨੂੰ ਮਿਲਿਆ ਗਿਫਟ ਮੇਰੀ ਐਨੀਵਰਸਰੀ ਤੇ। ਐਨੀਵਰਸਰੀ ਤੇ ਗਿਫਟ ਦਿੱਤਾ ਰਮਣੀਤ ਦੇ ਡੈਡੀ ਨੇ,
ਦਿੱਤਾ ਨਹੀਂ ਜਾਂਦੀ ਹੈ।
ਮੇਰੇ ਪੁੱਤ ਨੇ ਦਿੱਤਾ।
ਮੈਂ ਇਹ ਕਹਿ ਰਹੀ ਸੀ।
ਠੀਕ ਹੈ ਬਈ, ਤੇਰੇ ਦਿੱਤਾ। ਠੀਕ ਹੈ ਜੀ, ਇਹ ਆਪਣਾ ਫੋਨ ਹੈ। ਬਾਕੀ ਇਹਨੂੰ ਆਪਾਂ ਯੂਜ਼ ਕਰਕੇ ਦੇਖਾਂਗੇ। ਆਈਡੀ ਉਈਡੀ ਇਹ 'ਤੇ ਆਪਾਂ ਹੁਣ ਲੌਗਇਨ ਕਰਾਂਗੇ ਚੈਨਲ, ਆਪਾਂ ਇਹ 'ਤੇ ਲੌਗਇਨ ਕਰਾਂਗੇ।
ਤਾਂ ਮੈਂ ਚਲਾ
ਹੁਣ ਜਿਹੜਾ ਆਪਣਾ YouTube channel ਹੈ, ਸਾਰੀ ਵੀਡੀਓ ਹੁਣ ਇਹਦੇ ਨਾਲ ਹੀ ਆਇਆ ਕਰਨਗੀਆਂ। ਦੇਖਦੇ ਇਹ 'ਚ ਕੁਆਲਿਟੀ ਕਿਵੇਂ ਦੀ ਆਊਗੀ, ਕਿਵੇਂ ਦਾ। ਬਾਕੀ ਸੋਹਣਾ ਹੈ, ਠੀਕ ਹੈ ਜੀ ਸਾਰਾ। ਤੇ ਲੋ ਜੀ, ਆਪਣਾ ਆ ਗਿਆ ਸੀਗਾ ਨਿਊ ਫੋਨ, ਗਿਫਟ ਮਿਲਿਆ ਸੀਗਾ ਆਪਾਂ ਨੂੰ, ਗਿਫਟ ਦਿੱਤਾ। ਤੇ ਇਹਨੂੰ ਹੁਣ ਆਪਾਂ ਚਲਾ ਕੇ ਦੇਖਾਂਗੇ। ਵੈਸੇ ਫੋਨ ਵੀ ਹੋ ਗਏ ਸੀਗੇ 2 ਦਿਨ ਲੈ ਕੇ ਆਏ ਨੂੰ। ਵੈਸੇ ਇਹਦੇ 'ਚ ਹਲੇ ਸੈਟਿੰਗ ਕਰਨੀ ਸੀਗੀ, ਕਿਉਂਕਿ ਤੁਹਾਨੂੰ ਪਤਾ ਮੈਂ, ਤੁਸੀਂ ਫੇਰ ਕਹੋਗੇ ਵੀ ਇੱਕੋ ਹੀ ਗੱਲ ਕਿ ਦੁਹਰਾਈ ਜਾਂਦੀ। ਹਾਂ, ਮੈਨੂੰ ਟਾਈਮ ਨਹੀਂ ਲੱਗ ਰਿਹਾ ਸੀਗਾ, ਕਿਉਂਕਿ ਕੰਮ ਸਟਿਚਿੰਗ ਦਾ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਅਤੇ ਅੱਜ ਚਲੋ ਇਹਦੇ 'ਚ ਆਪਾਂ ਵੀਡੀਓ ਵਗੈਰਾ ਇਹ 'ਚ ਸ਼ੂਟ ਕਰਾਂਗੇ ਅਤੇ ਕੁਛ ਇਹਦੇ 'ਚ ਜਿਹੜੀ ਆਪਣੇ ਚੈਨਲ ਵਗੈਰਾ ਨੇ ਉਹ ਆਪਾਂ ਇਹਦੇ 'ਚ ਲੌਗਇਨ ਕਰਾਂਗੇ। ਅਤੇ ਇਸ ਤੋਂ ਬਾਅਦ ਹੁਣ ਮੈਂ ਲੱਗ ਗਈ ਸੀਗੀ ਕੱਪੜੇ ਧੋਣ। ਅਤੇ ਜਿਹੜਾ ਆਪਣਾ ਕੰਮ ਸੀਗਾ ਨਾ, ਆਪਣੀ ਜਿਹੜੀ ਕੰਧ ਨਿਕਲਣੀ ਸੀਗੀ ਉਹ ਹੋ ਗਈ ਸੀ ਕੰਪਲੀਟ। ਅਤੇ ਇੱਥੇ ਫਿਰ ਹੁਣ ਮੈਂ ਜਿਹੜੇ ਕੱਪੜੇ ਨੇ ਮੈਂ ਕਿਹਾ ਧੋ ਕੇ ਰੱਖ ਦਿੰਦੀ ਹਾਂ, ਵੀ ਵਿਹੜਾ ਵੂੜਾ ਵੀ ਧੋ ਦੇਵਾਂਗੇ। ਠੀਕ ਹੈ ਜੀ, ਇੱਥੇ ਹੁਣ ਫਟਾਫਟ ਕੱਪੜੇ ਜਿਹੜੇ ਧੋ ਕੇ ਤੇ ਫਿਰ ਰੋਟੀ ਸਬਜ਼ੀ ਦਾ ਹੋ ਜਾਊਗਾ। ਅੱਜ ਮੈਂ ਸ਼ਾਮ ਨੂੰ ਲਾਈ ਸੀਗੀ ਮਸ਼ੀਨ, ਕਿਉਂਕਿ ਕੱਲ੍ਹ ਫਿਰ ਵੀਰਵਾਰ ਹੋ ਜਾਊਗਾ, ਇਸ ਕਰਕੇ।
ਲਓ ਜੀ ਫਰੈਂਡ, ਹੁਣ ਮੈਂ ਕੰਮ ਧੰਦੇ ਕਰ ਆਈ ਹਾਂ, ਕੱਪੜੇ ਧੋਏ ਆਈ ਹਾਂ, ਬੱਚੇ ਵੀ ਹੈ ਨਹੀਂਗੇ ਤੇ ਹੁਣ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲਾਂ ਬਾਤਾਂ ਜੀ ਕਰ ਲੈਂਦੇ ਹਾਂ। ਤੇ ਗਰਮੀ ਹੋ ਗਈ ਹੈ, ਕੁਛ ਭਿੱਜੀ ਪਈ ਹਾਂ ਮੈਂ। ਤੇ ਕੱਲ੍ਹ ਨਾ ਆਪਣਾ ਕਮੈਂਟ ਆਇਆ ਸੀਗਾ, ਮੈਂ ਕਿਹਾ ਚਲੋ ਅੱਜ ਆਪਾਂ ਕਮੈਂਟਾਂ ਦੇ ਰਿਪਲਾਈ ਦਿੰਦੇ ਹਾਂ। ਮਸ਼ੀਨ ਦੇ ਰਿਲੇਟਡ ਸੀਗਾ ਵੀ ਮੈਂ ਕਿਹੜੀ ਮਸ਼ੀਨ ਯੂਜ਼ ਕਰਦੀ ਹਾਂ। ਮੈਂ ਕਰਦੀ ਹਾਂ ਰੋਜੀ ਦੀ ਮਸ਼ੀਨ ਹੈ ਮੇਰੀ, ਜਿਹੜੀ ਕਿ ਬਹੁਤ ਵਧੀਆ ਚੱਲ ਰਹੀ ਹੈ ਹੁਣ ਤੱਕ, ਬਹੁਤ ਵਧੀਆ। ਇੱਕ ਵਾਰੀ ਵੀ ਮੈਨੇ ਮਿਸਤਰੀ ਨੂੰ ਨਹੀਂ ਦਿਖਾਈ ਹੈਗੀ, ਇਹ ਬਹੁਤ ਵਧੀਆ ਚੱਲ ਰਹੀ ਹੈ, ਬਹੁਤ ਸੋਹਣੀ ਸਿਲਾਈ ਕਰਦੀ ਹੈ। ਤੇ ਉਹ ਕਮੈਂਟ ਕੈਸ ਪੁੱਛ ਰਹੇ ਸੀਗੇ ਵੀ ਉਹ ਕਿਹੜੀ ਮਸ਼ੀਨ ਲਈਏ, ਹੈ ਨਾ। ਤਾਂ ਮੈਂ ਤਾਂ ਦੇਖੋ ਸਲਾਹ ਦਵਾਂਗੀ ਵੀ ਤੁਸੀਂ ਰੋਜੀ ਦੀ ਉਹ ਮਸ਼ੀਨ ਲਿਓ। ਰੋਜੀ ਦੀ ਅੰਬਰੇਲਾ ਦੀ ਬਹੁਤ ਵਧੀਆ ਚੱਲਦੀ ਹੈ ਮਸ਼ੀਨ, ਬਹੁਤ ਸੋਹਣਾ ਕੰਮ ਕਰਦੀ ਹੈ ਇਹ, ਬਹੁਤ ਸੋਹਣੀ ਸਿਲਾਈ ਹੈ ਇਹਦੀ। ਤੇ ਜਿਹੜੀ ਆਮ ਮਸ਼ੀਨਾਂ ਨੇ ਉਹਦੇ ਨਾਲੋਂ ਥੋੜ੍ਹੀ ਜਿਹੀ ਕਿ ਇਹ ਮਹਿੰਗੀ ਵੀ ਹੈਗੀ ਹੈ, 1000 2000 ਦੀ ਫਰਕ ਹੋਊਗਾ, ਜ਼ਿਆਦਾ ਵੀ ਨਹੀਂ ਹੋਊਗਾ। ਠੀਕ ਹੈ ਜੀ। ਤੇ ਜਿਹੜੀ ਮੇਰੇ ਕੋਲ ਇੰਟਰਲੋਕ ਵਾਲੀ ਮਸ਼ੀਨ ਹੈ ਉਹਦੇ ਵੀ ਰਿਲੇਟਡ ਹੈ ਸੀਗਾ। ਉਹ ਜਿਹੜੀ ਮੇਰੀ ਮਸ਼ੀਨ ਸੀਗੀ ਰੋਜੀ ਦੀ, ਉਹ ਸ਼ਾਇਦ ਮੈਨੇ ਉਸ ਟਾਈਮ ਕਾਫੀ ਸਾਲ ਹੋ ਗਏ ਲਿੱਤੀ ਨੂੰ, 3500 ਪਤਾ ਨਹੀਂ 4000 ਦੀ ਇਕੱਲਾ ਹੈਡ ਹੈਡ ਲਿੱਤਾ ਸੀਗਾ ਆਪਾਂ ਨੇ। ਠੀਕ ਹੈ ਜੀ, ਉਹ ਮਸ਼ੀਨ ਸੀਗੀ। ਤੇ ਜਿਹੜੀ ਇਹ ਮਸ਼ੀਨ ਹੈ, ਇਹ ਮੈਂ ਪਿੱਛੇ ਜੀ ਸਰਚ ਕਰਿਆ ਸੀਗਾ 3-4 ਮਹੀਨੇ ਪਹਿਲਾਂ, ਜਿਹੜੀ ਰੋਜੀ ਦੀ ਮਸ਼ੀਨ ਹੈ ਉਹ ਹੈਗੀ ਸੀਗੀ 8000 ਦੀ। ਬਾਕੀ ਹੁਣ ਰੇਟ ਉੱਪਰ ਨੀਚੇ ਦੇਖੋ ਹੁੰਦਾ ਰਹਿੰਦਾ, ਉਹ ਤੁਸੀਂ ਦੇਖ ਲੈਣਾ। ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਰੋਜੀ ਦੀ ਲਿਓ, ਅਗਰ ਜੇ ਤੁਸੀਂ ਕੰਮ ਵਧੀਆ ਕਰਦੇ ਹੋ। ਅਗਰ ਜੇ ਤੁਸੀਂ ਥੋੜ੍ਹਾ ਬਹੁਤਾ ਹੀ ਕੰਮ ਕਰਨਾ, ਕੋਈ ਟਾਂਕਾ ਟੱਲਾ ਹੀ ਲਾਉਣਾ ਹੈ ਨਾ, ਮਾੜਾ ਮੋਟਾ ਹੀ ਛੋਟਾ ਮੋਟਾ ਹੀ ਕੰਮ ਕਰਨਾ, ਫਿਰ ਤੁਸੀਂ ਚਾਹੇ ਛੋਟੀ ਮਸ਼ੀਨ ਲੈ ਸਕਦੇ ਹੋ, ਕੋਈ ਵੀ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਰੋਜੀ ਦੀ ਮਸ਼ੀਨ ਲਿਓ। ਵੈਸੇ ਦੂਜੀ ਮਸ਼ੀਨਾਂ ਵੀ ਵਧੀਆ ਨੇ, ਮੈਨੇ ਦੂਜੀ ਵੀ ਵਰਤੀ ਹੋਈ ਹੈ, ਪਰ ਉਹ ਮੈਂ ਥੋੜ੍ਹੇ ਕੁ ਟਾਈਮ ਤੱਕ ਹੈ ਨਾ ਵੀ ਠੀਕ ਕਰਾਉਂਦੀ ਰਹਿੰਦੀ ਸੀਗੀ, ਥੋੜ੍ਹਾ ਬਹੁਤਾ ਟਾਂਕਾ ਜਿਹਾ ਉਹਦਾ। ਪਰ ਜਿੱਦੇ ਦੀ ਮੈਂ ਰੋਜੀ ਲਿੱਤੀ ਹੈ, ਰੋਜੀ ਦੀ ਮੈਨੂੰ ਕੋਈ ਵੀ ਕੰਪਲੇਂਟ ਨਹੀਂ ਹੈਗੀ, ਬਹੁਤ ਸੋਹਣਾ ਕੰਮ ਕਰਦੀ ਹੈ, ਬਹੁਤ ਸੋਹਣਾ ਚੱਲਦੀ ਹੈ। ਠੀਕ ਹੈ ਜੀ। ਤੇ ਇਹ ਇੱਕ ਸੀਗੇ ਵੀ ਕਮੈਂਟ ਆਇਆ ਸੀਗਾ ਆਪਾਂ ਨੂੰ, ਜਿਹੜਾ ਰੈਡੀਮੇਡ ਦੇ ਕੱਪੜੇ ਹੈ ਨਾ ਵੀ ਉਹ ਕਿੱਥੋਂ ਸਸਤਾ ਮਿਲਦਾ। ਜਿਹੜਾ ਰੈਡੀਮੇਡ ਕੱਪੜਾ ਉਹ ਆਪਣੇ ਲੁਧਿਆਣੇ ਫੀਲਡਗੰਜ ਦੇ ਵਿੱਚ ਪ੍ਰੀਤ ਗਾਰਮੈਂਟਸ ਵਾਲੇ ਨੇ, ਤੇ ਉੱਥੋਂ ਤੁਸੀਂ ਕੱਪੜਾ ਚੱਕ ਸਕਦੇ ਹੋ, ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ ਉਹ ਦੇ ਰਹੇ ਨੇ। ਪ੍ਰੀਤ ਗਾਰਮੈਂਟਸ ਹੋ ਗਏ, ਹੋਰ ਵੀ ਉੱਥੇ ਗਾਰਮੈਂਟਸ ਹੋਣਗੇ, ਸਿਰਫ ਉੱਥੇ 5 ਮਿੰਟਾਂ ਦਾ ਰਸਤਾ ਹੈ ਸਟੇਸ਼ਨ ਤੋਂ ਉਤਰਦੇ ਸਾਰ। ਥੋਕ ਰੇਟ ਦੇ ਉੱਤੇ ਕੱਪੜੇ ਵਗੈਰਾ ਨੇ ਜਿਹੜੇ ਰੈਡੀ ਗਾਰਮੈਂਟਸ ਨੇ ਉੱਥੇ ਮਿਲ ਜਾਣਗੇ। ਜਿਹੜਾ ਆਪਾਂ ਨੂੰ ਯਾਨੀ ਕਿ ਇੱਥੇ 80 ਰੁਪਏ ਦੀ, ਉੱਥੋਂ 80 ਰੁਪਏ ਦੀ ਆਪਾਂ ਸ਼ਰਟ ਮਿਲਦੀ ਹੈ, ਇੱਥੇ ਆਪਾਂ 200 ਰੁਪਏ ਦੀ ਆਰਾਮ ਨਾਲ ਵੇਚ ਸਕਦੇ ਹਾਂ। ਇੰਨਾ ਯਾਨੀ ਕਿ ਮਾਰਜਨ ਹੈਗਾ ਕੱਪੜੇ ਦੇ ਵਿੱਚ। ਨਾਈਟ ਸੂਟ ਹੋ ਗਏ, ਬੱਚਿਆਂ ਦੇ ਹੋ ਗਏ, ਲੋਅਰਾਂ ਹੋ ਗਈਆਂ, ਟੀ-ਸ਼ਰਟਾਂ ਹੋ ਗਈਆਂ, ਸਾਰਾ ਮਾਲ ਤੁਸੀਂ ਉੱਥੋਂ ਚੱਕ ਸਕਦੇ ਹੋ ਜਿੰਨੀ ਵੀ ਤੁਹਾਨੂੰ ਲੋੜ ਹੈ। ਇੱਕ ਵਾਰੀ ਤੁਸੀਂ ਇੱਕ ਦੋ ਵਾਰੀ ਚਲ ਤੁਹਾਡਾ ਗੇੜਾ ਲੱਗੂਗਾ ਹੈ ਨਾ, ਤੁਸੀਂ
ਜਾ ਕੇ ਲਿਆ ਸਕਦੇ ਹੋ। ਬਾਅਦ ਚ ਤੁਸੀਂ ਉਹ ਜਿਹੜਾ ਸਮਾਨ ਹੋਊਗਾ, ਮਾਲ ਹੋਊਗਾ, ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਯਾਨੀ ਕਿ ਇੱਕ ਕੱਲੀ ਪ੍ਰੀਤਗੰਜ, ਸੌਰੀ, ਪ੍ਰੀਤ ਗਾਰਮੈਂਟਸ ਵਾਲੇ ਨਹੀਂ ਹੈਗੇ, ਉੱਥੇ ਹੋਰ ਵੀ ਸ਼ੋਪਾਂ ਹੈਗੀਆਂ ਨੇ। ਮੇਨ ਮੈਨੂੰ ਪਤਾ ਚੱਲਿਆ ਸਿਰਫ ਪ੍ਰੀਤ ਗਾਰਮੈਂਟਸ ਵਾਲੇ ਦਾ, ਜਿਹੜਾ ਕਿ ਥੋਕ ਰੇਟ ਦੇ ਉੱਤੇ ਆਪਣਾ ਕੱਪੜਾ ਸੇਲ ਕਰ ਰਹੇ ਨੇ। ਉੱਥੇ ਤੁਸੀਂ ਜਾ ਕੇ ਖਰੀਦ ਸਕਦੇ ਹੋ, ਠੀਕ ਹੈ ਜੀ। ਤੇ ਇਹ ਕੱਪੜਾ ਤੁਸੀਂ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਜਿਵੇਂ ਮਰਜ਼ੀ ਸੇਲ ਕਰ ਸਕਦੇ ਹੋ। ਬਹੁਤ ਵਧੀਆ ਮਾਰਜਨ ਵੀ ਇਹਦੇ ਵਿੱਚ ਹੈਗਾ। ਜਿਹੜਾ ਆਪਾਂ ਨੂੰ ਨਾਈਟ ਸੂਟ ਇੱਥੋਂ ਆਪਾਂ ਨੂੰ 200 250 ਰੁਪਏ ਦਾ ਮਿਲਦਾ ਹੈ ਨਾ, ਉੱਥੇ ਯਾਨੀ ਕਿ 70 80 ਰੁਪਏ ਦਾ ਮਿਲ ਜਾਂਦਾ ਇੱਕ ਪੀਸ। ਉੱਥੇ ਫਿਰ ਤੁਸੀਂ ਮਾਲ ਯਾਨੀ ਕਿ ਇਕੱਠਾ ਚੱਕਣਾ ਹੋਇਆ ਕਰੂਗਾ, ਜਿਵੇਂ ਜਿਵੇਂ ਉਹਨਾਂ ਦਾ ਹਿਸਾਬ ਹੁੰਦਾ, ਪੰਡ ਪੁੰਡ ਕਹਿੰਦੇ ਨੇ, ਗੱਠ ਗੁੱਠ ਕਹਿੰਦੇ ਨੇ, ਉਸ ਹਿਸਾਬ ਨਾਲ ਹੋਊਗਾ। ਤੇ ਕਾਫੀ ਯਾਨੀ ਕਿ ਇੱਥੇ ਸਮਾਨ ਹੈਗਾ, ਪਰਸ ਵਗੈਰਾ ਹੈਗੇ ਨੇ, ਚੱਪਲਾਂ ਹੋ ਗਈਆਂ, ਅੱਛਾ ਜੀ, ਬੈਲਟਾਂ ਹੋ ਗਈਆਂ, ਕਲੀਨਰ ਹੋ ਗਏ ਆਪਣੇ ਜਿਹੜੇ ਵੀ ਹੈਗੇ ਨੇ, ਜੁੱਤੀਆਂ ਜੋੜੇ ਹੋ ਗਏ, ਕਾਫੀ ਸਮਾਨ ਜਿਹੜਾ ਹੈਗਾ ਉੱਥੇ ਮਿਲ ਜਾਂਦਾ। ਅਲੱਗ ਅਲੱਗ ਸ਼ੋਪ ਹੋਣਗੀਆਂ, ਉੱਥੋਂ ਤੁਸੀਂ ਲੈ ਸਕਦੇ। ਇੱਕ ਵਾਰੀ ਤੁਹਾਨੂੰ ਲੁਧਿਆਣੇ ਜਾਣਾ ਪਊਗਾ, ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਵੀ ਅਸੀਂ ਰੀਸੇਲਰ ਹਾਂ, ਵੀ ਸਾਨੇ ਵੀ ਮਾਲ ਚੱਕਣਾ, ਤੇ ਉਹ ਤੁਹਾਨੂੰ ਚਲੋ ਆਪਣੇ ਆਪ ਦੇ ਦੇਣਗੇ, ਠੀਕ ਹੈ ਜੀ। ਇਹ ਵੀ ਮੈਨੂੰ ਕਮੈਂਟ ਆਇਆ ਸੀਗਾ ਵੀ ਰੈਡੀਮੇਡ ਗਾਰਮੈਂਟ ਵਾਲੇ ਦੇ ਵੀ ਕਿੱਥੋਂ ਮਿਲਣਗੇ, ਹੈ ਨਾ। ਲੁਧਿਆਣੇ ਦੇ ਵਿੱਚ ਫੀਲਡਗੰਜ ਦੇ ਵਿੱਚ ਪ੍ਰੀਤ ਗਾਰਮੈਂਟਸ ਵਾਲਿਆਂ ਕੋਲੇ ਤੁਸੀਂ ਚਲੇ ਜਾਣਾ, 5 ਮਿੰਟ ਦਾ ਰਸਤਾ ਨਹੀਂ ਹੈਗਾ ਸਟੇਸ਼ਨ ਤੋਂ। ਤੇ ਠੀਕ ਹੈ ਜੀ, ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਅਗਰ ਜੇ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਪਲੀਜ਼ ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਲਾਈਕ ਕਰਨਾ। ਜਿਹੜੇ ਚੈਨਲ ਤੇ ਨਿਊ ਆਏ, ਸਬਸਕ੍ਰਾਈਬ ਕਰਨਾ। ਆਪਾਂ ਕੱਲ੍ਹ ਫਿਰ ਮਿਲਦੇ ਇੱਕ ਨਵੀਂ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।